ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ।
ਪ੍ਰਭੂ ਯੀਸ਼ੂ ਜੀ ਦੇ ਪਾਕ ਅਤੇ ਜਲਾਲੀ ਨਾਮ ਵਿੱਚ ਖੁਸ਼ਖਬਰੀ ਦੇ ਇਸ ਭਾਗ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਦੇ ਤੇਰ੍ਹਵੇਂ ਅਧਿਆਇ ਦੇ ਚੌਦ੍ਹਵੇਂ ਅਤੇ ਪੰਦਰ੍ਹਵੇਂ ਵਚਨ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਉਹਨਾਂ ਉੱਤੇ ਯਸਾਯਾਹ ਦਾ ਇਹ ਅਗੰਮ ਵਾਕ ਪੂਰਾ ਹੋਇਆ ਕਿ ਤੁਸੀਂ ਕੰਨਾਂ ਨਾਲ ਸੁਣੋਗੇ ਪਰ ਮੂਲੋਂ ਨਾ ਸਮਝੋਗੇ, ਅਤੇ ਵੇਖਦੇ ਹੋਏ ਵੇਖੋਗੇ ਪਰ ਮੂਲੋਂ ਨਾ ਬੁੱਝੋਗੇ, ਕਿਉਂ ਜੋ ਇਸ ਪਰਜਾ ਦਾ ਮਨ ਮੋਟਾ ਹੋ ਗਿਆ ਹੈ ਅਤੇ ਉਹ ਕੰਨਾਂ ਨਾਲ ਉੱਚਾ ਸੁਣਦੇ ਹਨ, ਇਹਨਾਂ ਨੇ ਆਪਣੀਆਂ ਅੱਖਾਂ ਮੀਟ ਲਈਆਂ, ਮਤੇ ਉਹ ਅੱਖਾਂ ਨਾਲ ਵੇਖਣ ਅਤੇ ਕੰਨਾਂ ਨਾਲ ਸੁਣਨ ਅਤੇ ਮਨ ਨਾਲ ਸਮਝਣ ਅਤੇ ਮੁੜ ਆਉਣ, ਅਤੇ ਮੈਂ ਇਹਨਾਂ ਨੂੰ ਚੰਗਾ ਕਰਾਂ। ਪ੍ਰਭੂ ਯਿਸੂ ਮਸੀਹ ਉਹਨਾਂ ਲੋਕਾਂ ਦੇ ਬਾਰੇ ਬਿਆਨ ਕਰ ਰਹੇ ਹਨ ਜੋ ਸੁਸਮਾਚਾਰ ਦੇ ਪ੍ਰਤੀ ਬੇਪਰਵਾਹੀ ਦਿਖਾਉਂਦੇ ਹਨ। ਭਵਿੱਖਵਾਣੀ ਯਾਨੀ ਅਗੰਮ ਵਾਕ ਦੇ ਸਮੇਂ ਪਾਪੀਆਂ ਲਈ ਕੀਤੀਆਂ ਗਈਆਂ ਭਵਿੱਖਵਾਣੀਆਂ ਪ੍ਰਭੂ ਦੇ ਦਿਨਾਂ ਵਿੱਚ ਅੱਜ ਵੀ ਅਤੇ ਹਰ ਦਿਨ ਸੱਚ ਸਾਬਤ ਹੁੰਦੀ ਲੱਗਦੀ ਹੈ। ਪਾਪੀ ਮਨੁੱਖ ਦਾ ਭ੍ਰਸ਼ਟ ਹਿਰਦਾ ਪਾਪ ਹੀ ਉਤਪੰਨ ਕਰਦਾ ਹੈ ਅਤੇ ਇਸ ਦੇ ਕਾਰਨ ਪਰਮੇਸ਼ਵਰ ਦੁਆਰਾ ਠਹਿਰਾਇਆ ਗਿਆ ਦੰਡ ਨਰਕ ਹੀ ਹੈ। ਪ੍ਰਭੂ ਦੁਆਰਾ ਲਗਾਇਆ ਗਿਆ ਪਹਿਲਾ ਦੋਸ਼ ਆਹੀ ਸੀ, ਤੁਸੀਂ ਕੰਨਾਂ ਨਾਲ ਸੁਣੋਗੇ ਪਰ ਮੂਲੋਂ ਨਾ ਸਮਝੋਗੇ। ਅਰਥਾਤ ਬਾਹਰਲੇ ਤੌਰ ਤੇ ਤਾਂ ਨਹੀਂ ਪਰ ਸੱਚ ਨੂੰ ਪੂਰੀ ਤਰ੍ਹਾਂ ਗ੍ਰਹਿਣ ਨਹੀਂ ਕਰਦੇ। ਪਰਮੇਸ਼ਵਰ ਦੇ ਵਚਨ ਰਾਹੀਂ ਜਦੋਂ ਉਹਨਾਂ ਨੂੰ ਮਨ ਫਿਰਾਉਣ ਲਈ ਪੁਕਾਰਿਆ ਜਾਂਦਾ ਹੈ ਤਾਂ ਉਹ ਅਕਸਰ ਨਹੀਂ ਆਉਂਦੇ, ਸੁਣਦੇ ਨਹੀਂ ਜਾਂ ਅਣਗਹਿਲੀ ਕਰ ਜਾਂਦੇ ਨੇ। ਕਿਤੇ ਤੁਸੀਂ ਵੀ ਇਸ ਪ੍ਰਕਾਰ ਦੇ ਪਾਪ ਦੇ ਪ੍ਰਭਾਵ ਤੋਂ ਪੀੜਤ ਤਾਂ ਨਹੀਂ ਹੋ? ਪਾਪ, ਪਾਪ ਦੇ ਪ੍ਰਭਾਵ ਅਤੇ ਪਾਪ ਦੇ ਨਤੀਜਿਆਂ ਅਰਥਾਤ ਨਰਕ ਦੀ ਸਜ਼ਾ ਤੋਂ ਮਨੁੱਖ ਨੂੰ ਬਚਾਉਣ ਲਈ ਹੀ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਦੇਹਧਾਰੀ ਹੋਏ, ਸੂਲੀ ਉੱਤੇ ਬਲੀਦਾਨ ਹੋਏ ਅਤੇ ਤੀਜੇ ਦਿਨ ਮਰਿਆਂ ਹੋਇਆਂ ਵਿੱਚੋਂ ਜ਼ਿੰਦਾ ਉੱਠ ਖਲੋਏ, ਤਾਂ ਜੋ ਕੋਈ ਹੁਣ ਉਸ ਤੇ ਵਿਸ਼ਵਾਸ ਕਰੇ ਉਹ ਪਾਪ ਦੀ ਮਾਫੀ ਪ੍ਰਾਪਤ ਕਰ ਸਕੇ ਅਤੇ ਮੁਕਤੀ ਪਾ ਸਕੇ। ਅਜਿਹਾ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ। ਧੰਨਵਾਦ।